ਅਮੀਰ ਕਿੱਦਾਂ ਬਣਿਆ? ਕਹਿੰਦੇ ਵੀ ਜੱਗੂ ਭਗਵਾਨਪੁਰੀਆ ਉਹ ਗੈਂਗਸਟਰ ਆ ਜਿਹੜਾ ਬਾਕੀ ਗੈਂਗਸਟਰਸ ਦੇ ਨਾਲੋਂ ਅਮੀਰ ਹੈ।
ਦੇਖੋ, ਗੱਲ ਪਤਾ ਕੀ, ਇੱਕ ਤਾਂ ਜੱਗੂ ਭਗਵਾਨਪੁਰੀਆ ਦੀ ਜਿਹੜੀ ਕਬੱਡੀ 'ਚ ਐਂਟਰੀ ਹੋਈ ਨਾ, ਉਹਦੇ ਕਰਕੇ ਜੱਗੂ ਭਗਵਾਨਪੁਰੀਆ ਦਾ ਸਿੱਕਾ ਬਹੁਤ ਚੱਲਿਆ, ਕਿਉਂਕਿ ਪਲੇਅਰ ਕਬੱਡੀ ਲੀਗ ਹੁੰਦੀ ਹੈ, ਪੈਸਾ ਬਹੁਤ ਹੁੰਦਾ NRIs ਦਾ ਇਨਵੋਲਵ, ਸਾਰਾ ਪੈਸਾ ਬਾਹਰਲੇ ਮੁਲਕਾਂ ਦਾ ਲੱਗਦਾ ਉਹਦੇ ਵਿੱਚ, ਔਰ ਕਬੱਡੀ ਦੇ ਦੀਵਾਨੇ ਜਿਹੜੇ ਆ ਵਿਦੇਸ਼ਾਂ ਦੇ ਵਿੱਚ ਬਹੁਤ ਹੈਗੇ ਆ। ਇਹਦੇ ਬ੍ਰਦਰ ਨੇ ਆਪਣੇ ਕਬੱਡੀ ਲੀਗਸ ਜਿਹੜੀਆਂ ਬਣਾਈਆਂ ਨਾ, ਉਹ ਕਬੱਡੀ ਲੀਗਸ ਨੂੰ ਪੂਰਾ ਚੱਕ ਕੇ ਉੱਪਰ ਰੱਖਿਆ, ਦੂਜੇ ਪਾਸੇ ਕਿਸੇ ਨੂੰ ਖੇਡਣ ਨਹੀਂ ਦਿੰਦੇ ਸੀ। ਥ੍ਰੈਟ ਵੀ ਕਰ ਦਿੰਦੇ ਸੀ ਵੀ ਤੂੰ ਉੱਧਰੋਂ ਨਾ ਖੇਡੀਂ, ਤੇ ਪਲੇਅਰ ਕੋਲ ਇੰਨੀ ਹਿੰਮਤ ਨਹੀਂ ਹੁੰਦੀ ਸੀ ਜੱਗੂ ਭਗਵਾਨਪੁਰੀਏ ਨੂੰ ਨਾ ਕਰ ਜਾਏ। ਆਖਰਕਾਰ ਪਰ ਆਪਣਾ ਵੀ ਦਹਿਸ਼ਤ ਹੁੰਦੀ ਹੈ, ਜੱਗੂ ਭਗਵਾਨਪੁਰੀਏ ਦਾ ਮੈਸੇਜ ਆ ਜਾਏ, ਫੋਨ ਆ, ਇਹਦੀ ਸ਼ਿਕਾਇਤ ਵੀ ਹੋਈ ਆ। ਇਹਦੀ ਸ਼ਿਕਾਇਤ ਮੇਰਾ ਖਿਆਲ 7-8 ਸਾਲ ਪਹਿਲਾਂ ਕਪੂਰਥਲੇ SSP ਨੂੰ ਵੀ ਹੋਈ, DGP ਨੂੰ ਵੀ ਹੋਈ ਸ਼ਿਕਾਇਤ ਕਿ ਜੱਗੂ ਭਗਵਾਨਪੁਰੀਆ ਕਬੱਡੀ 'ਚ ਦਖਲਅੰਦਾਜ਼ੀ ਕਰ ਰਿਹਾ, ਪਲੇਅਰਾਂ ਨੂੰ ਧਮਕਾ ਰਿਹਾ ਔਰ ਸਾਡੇ ਪਲੇਅਰ ਖੇਲਣ ਤੋਂ ਮਨਾ ਕਰਦੇ ਪਏ ਆ ਵੀ ਜੱਗੂ ਦਾ ਫੋਨ ਆਇਆ ਸੀ, ਤੁਹਾਡੇ ਲੀਗ ਤੋਂ ਨਹੀਂ ਖੇਲ ਸਕਦੇ। ਅੱਛਾ, ਫਿਰ ਉਹ ਜਿਹੜੀ ਲੀਗ ਤੋਂ ਖੇਲਣਗੇ ਉਹਨੇ ਹੀ ਜਿੱਤਣਾ, ਉੱਤੇ ਪੈਸਾ NRIs ਦਾ ਬੜਾ ਲੱਗਾ ਹੁੰਦਾ ਸੀਗਾ, ਤੇ ਉਹ ਪੈਸਾ ਆਉਣਾ ਹੀ ਆਉਣਾ, ਪੈਸਾ ਇਨਵੋਲਵ ਹੋਇਆ। ਇਸੇ ਕਰਕੇ ਸੰਦੀਪ ਨੰਗਲ ਅੰਬੀਆਂ ਦਾ ਮਰਡਰ ਹੋਇਆ, ਇਸੇ ਕਰਕੇ ਉਹਦਾ ਮਰਡਰ ਕੀਤਾ ਗਿਆ ਬੰਬੀਹਾ ਗਰੁੱਪ ਵੱਲੋਂ ਕਿ ਇਹ ਜੱਗੂ ਭਗਵਾਨਪੁਰੀ ਦੀ ਕਬੱਡੀ ਨੂੰ ਪ੍ਰਮੋਟ ਕਰ ਰਿਹਾ। ਔਰ ਉਹਦੇ 'ਚ ਕਬੱਡੀ ਪ੍ਰਮੋਟਰਾਂ ਦੇ ਨਾਮ ਵੀ ਆਏ ਕੈਨੇਡਾ ਦੇ, ਕੈਨੇਡਾ ਦੇ ਕਬੱਡੀ ਪ੍ਰਮੋਟਰਾਂ ਦੇ ਨਾਮ ਵੀ ਆਏ। ਸੁਰਜਨ ਸਿੰਘ ਚੱਠਾ ਜਿਹੜਾ ਕਬੱਡੀ ਫੈਡਰੇਸ਼ਨ ਦਾ ਕੈਨੇਡਾ ਦਾ ਹੈਗਾ, ਅਰੈਸਟ ਵੀ ਹੋਇਆ ਉਸ ਕੇਸ ਦੇ ਵਿੱਚ, ਗ੍ਰਿਫਤਾਰ ਵੀ ਹੋਇਆ। ਉੱਥੋਂ ਸਨਾਵਤ ਢਿੱਲੋਂ ਕੈਨੇਡਾ ਤੋਂ, ਉੱਤੇ ਵੀ ਪਰਚਾ ਦਰਜ ਹੋਇਆ ਕਬੱਡੀ ਵਾਲੇ ਦਾ। ਤੇ ਇਸ ਕਰਕੇ ਜਿਹੜੀ ਗੱਲ ਮੈਂ ਕਰਨਾ ਚਾਹੁੰਦਾ ਕਿ ਜਿੱਥੇ ਪੈਸਾ ਇਨਵੋਲਵ ਹੋਇਆ, ਉਹ ਪੈਸਾ ਜਿਹੜਾ ਵਾ ਇਸੇ ਚੀਜ਼ ਲਈ ਇਨਵੋਲਵ ਹੋਇਆ ਕਿ ਆਪਾਂ ਆਪਣੀ ਕਬੱਡੀ ਲੀਗ ਨੂੰ ਜਿਤਾਈਏ, ਕਬੱਡੀ ਲੀਗ ਨੂੰ ਉੱਤੇ ਲੈ ਕੇ ਜਾਈਏ।
ਸਰ, ਇਹ ਲੱਗਦਾ ਵੀ ਨੰਗਲ ਅੰਬੀਆਂ ਦੇ ਕਤਲ ਤੋਂ ਬਾਅਦ ਬਹੁਤ ਕੁਝ ਚੇਂਜ ਹੋਇਆ, ਵੀ ਜਿਵੇਂ ਪਹਿਲਾਂ ਨੌਜਵਾਨ ਸੀਗੇ ਕਬੱਡੀ ਦੇ ਵਿੱਚ ਜ਼ਿਆਦਾ ਜਾਣਾ ਚਾਹੁੰਦੇ ਸੀਗੇ ਵੀ ਅਸੀਂ ਅਮੀਰ ਵੀ ਬਣ ਜਾਂਗੇ, ਸਾਡੇ ਕੋਲ ਥੋੜ੍ਹਾ ਬਹੁਤ ਪੈਸਾ ਵੀ ਆਊਗਾ ਤੇ ਸਾਡੀ ਸਿਹਤ ਵੀ ਠੀਕ ਰਹੂਗੀ, ਤਾਂ ਕਬੱਡੀ ਦੇ ਵਿੱਚ ਜਾਂਦੇ ਸੀ।
ਨਹੀਂ, ਇਕੱਲਾ ਕਬੱਡੀ ਦਾ ਨਹੀਂ ਹੋਇਆ ਯਾਰ, ਪੰਜਾਬ ਦੀ ਗਾਇਕੀ ਨੂੰ ਦੇਖ ਲਓ।
ਹੁਣ ਬਹੁਤ ਕੁਝ ਘੱਟ ਗਿਆ ਵਾ।
ਹੁਣ ਪਰਮੀਸ਼ ਵਰਮਾ ਦੇ ਗੋਲੀ ਮਾਰੀ, ਠੀਕ ਹੈ ਨਾ, ਐਕਸਟੋਰਸ਼ਨ ਆਫ ਮਨੀ ਲਈ ਸੀ, ਪਰਮੀਸ਼ ਵਰਮਾ ਠੰਡਾ ਹੋ ਗਿਆ। ਕਦੀ ਦੇਖਿਆ ਕਦੇ ਜ਼ਿਆਦਾ ਮਤਲਬ ਕਰ ਰਿਹਾ ਹੋਵੇ? AP Dhillon ਦੇ ਬਾਹਰ ਕੈਨੇਡਾ ਫਾਇਰਿੰਗ ਹੋਈ, ਗਿੱਪੀ ਗਰੇਵਾਲ ਦੇ ਫਾਇਰਿੰਗ ਹੋਈ, ਮਿਊਜ਼ਿਕ ਇੰਡਸਟਰੀ ਨੂੰ ਬੜਾ ਢਾਹਾ ਲੱਗਿਆ, ਮਿਊਜ਼ਿਕ ਇੰਡਸਟਰੀ 'ਚ ਬੜੀ ਦਹਿਸ਼ਤ ਪਈ ਇਸ ਚੀਜ਼ ਦੀ। ਉਹਨਾਂ ਨੂੰ ਐਕਸਟੋਰਸ਼ਨ ਆਫ ਮਨੀ ਉਹਨਾਂ ਤੋਂ ਵੀ ਸ਼ੁਰੂ ਹੋਈ। ਕਰਨ ਔਜਲਾ ਤੁਹਾਡੇ ਸਾਹਮਣੇ ਕਿੰਨਾ ਰੌਲਾ ਪਿਆ, ਸਾਰਿਆਂ ਦਾ ਹੀ ਰੌਲਾ ਪਿਆ, ਮਿਊਜ਼ਿਕ ਇੰਡਸਟਰੀ ਦਾ ਬਹੁਤ ਰੌਲਾ ਪਿਆ। ਔਰ ਮਿਊਜ਼ਿਕ ਇੰਡਸਟਰੀ ਹੀ ਜਿਹੜੀ ਆ ਕੈਨੇਡਾ ਤੱਕ ਜੇ ਉਹਨਾਂ ਦੇ ਘਰਾਂ 'ਤੇ ਫਾਇਰਿੰਗ ਹੋ ਸਕਦੀ, ਫਿਰ ਕੁਛ ਵੀ ਹੋ ਸਕਦਾ, ਠੀਕ ਹੈ ਨਾ। ਤੇ ਉਹਨਾਂ ਨੇ ਸ਼ਰੇਆਮ ਕਹਿ ਕੇ ਕੀਤੀ AP Dhillon ਦੇ ਫਾਇਰਿੰਗ, ਗਿੱਪੀ ਗਰੇਵਾਲ ਦੇ ਸ਼ਰੇਆਮ ਕਹਿ ਕੇ ਕੀਤੀ ਹੈ।
ਇਹ ਇੰਡਸਟਰੀ ਜਿਹੜੀ ਹੈ, ਇਹ ਡਰਾਉਣ ਲਈ ਹੀ ਹੋਇਆ ਨਾ ਸਾਰਾ ਕੁਝ, ਐਕਸਟੋਰਸ਼ਨ ਆਫ ਮਨੀ ਲਈ ਹੋਇਆ।
ਹੂੰ
ਔਰ ਦੂਜਾ ਜਿਹੜਾ ਕਬੱਡੀ ਹੈ, ਕਬੱਡੀ ਦੇ ਵਿੱਚ ਵੀ ਇਹੀ ਹੋਇਆ। ਕਬੱਡੀ ਲੀਗ ਦੇ ਵਿੱਚ ਪਲੇਅਰਾਂ ਨੂੰ ਦੂਜੇ ਪਾਸੇ ਖੇਡਣ ਨਹੀਂ ਦੇਣਾ ਅਤੇ ਉਹਦਾ ਵੀ ਢਾਹਾ ਲੱਗਿਆ ਬਹੁਤ ਜ਼ਿਆਦਾ। ਇਸੇ ਕਰਕੇ ਨੌਜਵਾਨ ਜਿਹੜੇ ਕਬੱਡੀ ਦੇ ਜ਼ਿਆਦਾ ਉਹਦੇ ਵਿੱਚ ਅੱਗੇ ਨਹੀਂ ਵੱਧਦੇ ਪਏ ਜ਼ਿਆਦਾ, ਉਹ ਹੁਣ ਦਹਿਸ਼ਤ ਦੇ ਵਿੱਚ ਉਸ ਚੀਜ਼ ਦੀ ਚੱਲਦੇ ਪਏ ਆ। ਉਹਦੇ ਉੱਤੇ ਸ਼ਿਕਾਇਤਾਂ ਵੀ ਹੋਈਆਂ ਬਹੁਤ, ਲੇਕਿਨ ਕੌਣ ਕੀ ਕਰ ਸਕਦਾ, ਕਿੰਨੇ ਕੁ ਸਬੂਤ ਹੈ? ਕਿਉਂਕਿ ਹਰ ਚੀਜ਼ ਜਿਹੜੀ ਹੈ FIR ਉਹ ਐਵੀਡੈਂਸਿਸ 'ਤੇ ਦਰਜ ਹੋਣੀ ਹੈ, ਚਲਾਨ ਐਵੀਡੈਂਸਿਸ 'ਤੇ ਆਉਣੇ ਆ, ਉਸ ਤੋਂ ਬਿਨਾਂ ਨਹੀਂ ਹੋ ਸਕਦਾ ਨਾ।
ਹੂੰ ਸਰ, ਕਦੇ ਇੱਦਾਂ ਹੋਇਆ ਸੀ, ਤੁਹਾਨੂੰ ਲੱਗਦਾ ਵੀ ਕਦੇ ਗੈਂਗ ਵਾਰ ਚੱਲੀ ਹੋਵੇ ਅਤੇ ਉਹਦੇ 'ਚ ਪਰਿਵਾਰ ਇਨਵੋਲਵ ਹੋਇਆ ਹੋਵੇ ਅਤੇ ਮਾਤਾ ਦਾ ਕਤਲ ਹੋ ਗਿਆ ਹੋਵੇ ਅਤੇ ਉਸ ਤੋਂ ਬਾਅਦ ਵਿੱਚ ਉਸ ਨੂੰ ਲੈ ਕੇ ਸਫਾਈ ਵੀ ਨਾ ਆਈ ਹੋਵੇ ਕਿਸੇ ਤਰ੍ਹਾਂ ਦੀ ਕਿਸੇ ਦੀ ਗੈਂਗ ਦੀ?
ਨਹੀਂ, ਦੇਖੋ, ਪਹਿਲੀ ਵਾਰ ਹੋਇਆ, ਮੈਂ ਤੁਹਾਨੂੰ ਦੱਸਿਆ, ਗੁਰਲਾਲ ਬਰਾੜ ਦਾ ਇੱਕ ਮਰਡਰ ਹੋਇਆ ਸੀ, ਜਿਹੜਾ ਗੋਲਡੀ ਬਰਾੜ ਦਾ ਬ੍ਰਦਰ ਸੀ, ਅਤੇ ਜਾਂ ਉਹਦੀ ਮਦਰ ਹੁਣ ਹੋਇਆ ਜੱਗੂ ਦੀ ਮਦਰ ਦਾ।
ਹੂੰ ਜੀ।
ਅਦਰਵਾਈਜ਼ ਫੈਮਲੀਆਂ 'ਤੇ ਅਟੈਕ ਕਦੀ ਨਹੀਂ ਹੋਏ। ਮੈਂ ਫੈਮਲੀਆਂ 'ਤੇ ਅਟੈਕ ਸੁਣੇ ਵੀ ਨਹੀਂ। ਰੌਕੀ ਰਿਹਾ ਇੰਨੀ ਦੇਰ, ਕਦੀ ਨਹੀਂ ਸੁਣਿਆ ਆਪਾਂ ਕਦੀ ਫੈਮਿਲੀ 'ਤੇ ਇੱਕ ਦੂਜੇ ਦੇ ਪਰਿਵਾਰ 'ਤੇ ਅਟੈਕ ਕਰਦੇ ਹੋਣ, ਕਿਉਂਕਿ ਹੁਣ ਪਰਿਵਾਰ ਦੇ ਕੋਲ ਸੁਰੱਖਿਆ ਥੋੜ੍ਹਾ ਹੋ ਸਕਦੀ ਹੈ।
ਹੂੰ
ਮਾਂ ਕੋਲ, ਭਰਾ ਕੋਲ, ਵਾਈਫ ਕੋਲ ਕੋਈ ਸੁਰੱਖਿਆ ਨਹੀਂ ਹੋ ਸਕਦੀ। ਤੁਹਾਡੇ ਨਾਲ ਤਾਂ ਚਲੋ 10 ਮੁੰਡੇ ਹੋਣਗੇ, 5 ਚੱਲਦੇ ਹੋਣਗੇ, ਹੁਣ ਵਾਈਫ ਨਾਲ ਥੋੜ੍ਹਾ 5 ਮੁੰਡੇ ਚੱਲ ਜਾਣੇ ਜਾਂ ਮਦਰ ਨਾਲ ਥੋੜ੍ਹਾ ਚੱਲ ਜਾਣੇ ਆ।
ਹੂੰ ਜੀ।
ਅਤੇ ਜਿਹੜੀ ਸਭ ਤੋਂ ਵੱਡੀ ਗੱਲ, ਜਿਹੜੀ ਗੱਲ ਮੈਂ ਤੁਹਾਨੂੰ ਸਮਝਾ ਰਿਹਾ ਸੀਗਾ ਬਈ, ਦੱਸਣਾ ਚਾਹ ਰਿਹਾ ਸੀਗਾ ਬਈ, ਪੰਜਾਬ ਦੇ ਵਿੱਚ ਇਹ ਜਿਹੜਾ ਦੂਜਾ ਮਰਡਰ ਹੈਗਾ ਜਿਹਦੇ ਵਿੱਚ ਮੈਨੂੰ ਲੱਗੇ ਕਿ ਪਰਿਵਾਰ ਦੇ ਉੱਤੇ ਅਟੈਕ ਹੋਇਆ।
ਇਹ ਬਹੁਤ ਡੂੰਘਾ ਜਾਊ, ਤੁਹਾਨੂੰ ਲੱਗਦਾ ਬਹੁਤ?
ਦੇਖੋ, ਦੁਸ਼ਮਣੀ ਤਾਂ ਪਹਿਲਾਂ ਹੀ ਚੱਲਦੀ ਪਈ ਆ ਇਹਨਾਂ ਦੀ, ਬੰਬੀਹੇ ਹੋਰਾਂ ਦੀ ਤਾਂ ਪਹਿਲਾਂ ਪੁਰਾਣੀਆਂ ਹੀ ਚੱਲਦੀਆਂ ਪਈਆਂ। ਤਾਂ ਜੱਗੂ ਭਗਵਾਨਪੁਰੀਏ ਦਾ ਜਿਹੜਾ ਰਾਈਟ ਹੈਂਡ ਹੈ ਸੰਦੀਪ ਨੰਗਲ ਅੰਬੀਆਂ, ਉਹਨੂੰ ਮਾਰ ਕੇ ਕਿੱਡੀ ਵੱਡੀ ਦੁਸ਼ਮਣੀ ਲਿੱਤੀ ਇਹਨਾਂ ਨੇ।
ਜੀ।
ਬਾਅਦ 'ਚੋਂ ਵਿੱਚ ਤੁਹਾਡੇ ਸਾਹਮਣੇ ਹੋਣਾ, ਪਿੱਛੇ ਮਈ ਮਹੀਨੇ 'ਚ ਹੋਇਆ ਮਰਡਰ। ਆਪਸੀ ਦੁਸ਼ਮਣੀ ਤਾਂ ਬਹੁਤ ਪੁਰਾਣੀ ਚੱਲ ਰਹੀ ਹੈ ਔਰ ਇਹ ਅੱਗੇ ਵਧਣੀ ਹੈ, ਘਟਣੀ ਤਾਂ ਹੈ ਨਹੀਂ ਇਹਨਾਂ ਨੇ। ਇਹ ਅੱਗੇ ਵੱਧਦੀ ਜਾਣੀ ਹੈ, ਘਟਣੀ ਹੈ ਨਹੀਂ, ਕਿਉਂਕਿ ਹਰ ਇੱਕ ਦੇ ਨਾਲ ਨੌਜਵਾਨ ਪੀੜ੍ਹੀ ਦੇ ਨਵੇਂ ਨਵੇਂ ਮੁੰਡੇ ਇਨਵੋਲਵ ਹੋਏ ਹੋਏ ਆ। ਬੇਸਿਕ ਗੱਲ ਇਹ ਹੈ ਕਿ ਪੰਜਾਬ ਦਾ ਨੌਜਵਾਨ ਬਹੁਤ ਇਨਵੋਲਵ ਹੋਇਆ ਹੋਇਆ। ਹੁਣ ਤੁਸੀਂ ਦੇਖੋ, ਲਾਰੈਂਸ ਦਾ ਇੱਕ ਦਿਨ ਏਜੰਸੀਆਂ 'ਚ ਮੈਂ ਰਿਪੋਰਟ ਪੜ੍ਹ ਰਿਹਾ ਸੀ, 7000 ਮੁੰਡਾ ਜੁੜਿਆ ਹੋਇਆ ਉਹਦੇ ਨਾਲ। ਤੁਸੀਂ ਸੋਚ ਸਕਦੇ ਹੋ, 7000 ਉਹਦੇ ਨੈਟਵਰਕ ਨਾਲ ਜੁੜਿਆ ਹੋਇਆ, ਜਿਹੜਾ ਸਿੱਧੇ ਔਰ ਅਸਿੱਧੇ ਤੌਰ 'ਤੇ ਲਾਰੈਂਸ ਨਾਲ ਜੁੜਿਆ ਹੋਇਆ।
ਉਹ ਵੀ ਫੈਨ ਫੋਲੋਇੰਗ ਕਹਿ ਲਓ ਵੀ ਉਹਨੂੰ ਪਸੰਦ ਕਰਦੇ ਨੇ।
ਉਹ ਪਸੰਦ ਵੀ ਕਰਦੇ, ਉਹਦੇ ਕੰਮ ਵੀ ਕਰਦੇ ਆ। ਮੰਨ ਲਓ ਜੇ ਤੁਸੀਂ ਲਾਰੈਂਸ ਨਾਲ ਜੁੜੇ ਹੋ, ਅੱਗੋਂ ਤੁਸੀਂ 20 ਨਾਲ ਜੁੜੇ, 20 ਅੱਗੋਂ 40 ਨਾਲ ਜੁੜੇ ਆ, ਹੈ ਤਾਂ ਲਾਰੈਂਸ ਦੇ ਨੈਟਵਰਕ ਨੇ
ਐਡਾ ਤਗੜਾ ਨੈਟਵਰਕ ਜਿਹੜਾ ਪਹਿਲਾਂ ਕ੍ਰੀਏਟ ਕਰ ਚੁੱਕੇ ਨੇ, ਉਹ ਵੀ ਮੇਰੇ ਖਿਆਲ ਕੁਝ ਸਾਲਾਂ ਦੇ ਵਿੱਚ ਹੋਇਆ ਵੇ।
ਖਰਚ ਕੁਝ ਸਾਲਾਂ ਜਿੱਦਾਂ ਨਾ ਤੁਹਾਨੂੰ ਦੇਖੋ, ਇਹਨਾਂ ਦੇ ਪੇਜ ਬੜੇ ਚੱਲੇ, ਮੰਨ ਲਓ ਫੇਸਬੁੱਕਾਂ ਦੇ ਪੇਜ ਬੜੇ ਚੱਲੇ, ਉਹਨਾਂ ਕਰਕੇ ਵੀ ਉਹਨਾਂ ਦੀ ਫੈਨ ਫੋਲੋਇੰਗ ਵੱਧ ਗਈ, ਬਹੁਤ ਜ਼ਿਆਦਾ ਵੱਧ ਗਈ। ਉਹ ਵਧਣ ਦੇ ਨਾਲ ਜਿਹੜਾ ਸੋਸ਼ਲ ਮੀਡੀਆ ਦਾ ਇੱਕ ਬੂਮ ਆਇਆ, ਉਹਦੇ ਕਰਕੇ ਜ਼ਿਆਦਾ ਇਹਨਾਂ ਦੀ ਫੈਨ ਫੋਲੋਇੰਗ ਵਧੀ ਆ।
ਤੁਸੀਂ ਪੰਜਾਬ ਦੀ ਕਾਨੂੰਨ ਵਿਵਸਥਾ ਨੂੰ ਕਿੱਦਾਂ ਦੇਖਦੇ ਹੋ ਇਸ ਵੇਲੇ ਜੋ ਹੈ?
ਦੇਖੋ, ਪੰਜਾਬ ਦੀ ਕਾਨੂੰਨ ਵਿਵਸਥਾ ਹੁਣ ਨਹੀਂ ਯਾਰ, ਪੰਜਾਬ ਦੀ ਕਾਨੂੰਨ ਵਿਵਸਥਾ ਨੂੰ ਜੇ ਮੈਂ ਦੇਖਾਂ ਤਾਂ 1966 ਤੋਂ 47 ਤੋਂ ਬਾਅਦ ਦੀ ਹੀ ਖਰਾਬ ਹੈ।
ਹੂੰ
ਪੰਜਾਬ ਦੇ ਵਿੱਚ 1984 ਤੋਂ ਬਾਅਦ ਕਾਲਾ ਦੌਰ ਰਿਹਾ, ਉਦੋਂ ਵੀ ਕਾਨੂੰਨ ਵਿਵਸਥਾ ਖਰਾਬ ਰਹੀ।
ਹੂੰ
ਉਸ ਤੋਂ ਬਾਅਦ ਪੰਜਾਬ ਦਾ ਜਦੋਂ ਕਾਲਾ ਦੌਰ ਖਤਮ ਹੋਇਆ ਅੱਤਵਾਦ ਦਾ, ਪੰਜਾਬ 'ਚ ਡਰੱਗ ਆ ਗਈ, ਫਿਰ ਵੀ ਕਾਨੂੰਨ ਵਿਵਸਥਾ ਖਰਾਬ ਰਹੀ। ਅਸੀਂ ਤਾਂ ਡਰੱਗ ਦੋਸ਼ੀ ਉਹੀ ਦਿੰਦੇ ਨਾ, ਜਿਹੜਾ ਫਿਰ ਉਸ ਤੋਂ ਬਾਅਦ ਵੀ ਜੇ ਡਰੱਗ ਖਤਮ ਹੋਈ ਹੈ ਤੇ ਗੈਂਗਸਟਰਵਾਦ ਜ਼ਿਆਦਾ ਹਾਵੀ ਹੋ ਗਿਆ, ਫਿਰੌਤੀਆਂ ਹੋ ਗਈਆਂ। ਸੋ ਪੰਜਾਬ ਨਾ ਬੇਸਿਕਲੀ ਸਾਡਾ ਭੂਗੋਲਿਕ ਸਟਰਕਚਰ ਜਿਹੜਾ ਪੰਜਾਬ ਦਾ, ਉਹ ਇੱਕ ਅਜੀਬੋ ਗਰੀਬ ਆ, ਬਾਕੀ ਸੂਬਿਆਂ ਵਾਂਗੂ ਨਹੀਂ ਹੈਗਾ। ਸਾਡਾ 553 ਕਿਲੋਮੀਟਰ ਜਿਹੜਾ ਉਹ ਸਿੱਧਾ ਸਿੱਧਾ ਪਾਕਿਸਤਾਨ ਦੇ ਨਾਲ ਹੈ। ਸਿੱਧਾ ਸਿੱਧਾ, ਔਰ ਈਜ਼ੀ ਹੈ ਪਾਕਿਸਤਾਨ ਤੋਂ ਇੱਧਰ ਆਉਣਾ ਜਾਣਾ ਈਜ਼ੀ ਆ। ਹੁਣ ਰਾਵੀ ਦਰਿਆ, ਨਾ ਤਾਂ ਰਾਵੀ 'ਤੇ ਫੈਂਸਿੰਗ ਲੱਗ ਸਕਦੀ ਹੈ, ਪਾਣੀ ਇੰਨਾ ਆਉਣਾ, ਰਾਵੀ ਦਰਿਆ 12 ਵਾਰੀ ਘੁੰਮਦਾ ਐਂ ਕਰਕੇ ਸੱਪ ਵਾਂਗੂ, 6 ਵਾਰੀ ਇੱਧਰ ਜਾਂਦਾ, 6 ਵਾਰੀ ਉੱਧਰ ਜਾਂਦਾ। ਅਤੇ ਤੁਸੀਂ ਕਿੱਦਾਂ ਇੱਥੋਂ ਸਮਗਲਿੰਗ ਰੋਕ ਲਓਗੇ, ਕਿੱਦਾਂ ਹਥਿਆਰ ਰੋਕ ਲਓਗੇ? ਇੰਨੀ ਵੱਡੀ 553 ਕਿਲੋਮੀਟਰ ਦੇ ਬਾਰਡਰ ਨੂੰ ਤੁਸੀਂ ਕਿਵੇਂ ਰੋਕ ਲਓਗੇ? ਅੱਜ ਕੱਲ੍ਹ ਡਰੋਨਸ ਆ ਗਏ ਆ, ਪਤਾ ਹੀ ਨਹੀਂ ਲੱਗਦਾ ਕਦੋਂ ਇੱਧਰਲੇ ਪਾਸੇ ਡਰੋਨ ਪਹੁੰਚ ਜਾਂਦਾ। ਸਾਡੇ ਇੱਧਰ ਬਾਰਡਰ 'ਤੇ ਚੱਲ ਜਾਓ, ਤੁਹਾਨੂੰ ਪਾਕਿਸਤਾਨ ਦੇ ਨੈਟਵਰਕ ਫੜਦੇ ਤੁਹਾਡੇ ਮੋਬਾਈਲ ਅਤੇ ਕਿੰਨਾ ਮੈਂ ਉੱਥੋਂ ਕਿਲੋਮੀਟਰ ਨਹੀਂ ਹੁੰਦਾ ਉੱਧਰ ਸਾਹਮਣੇ। ਅਤੇ ਇਹ ਜਿਹੜੀ ਨਾ ਭੂਗੋਲਿਕ ਸਥਿਤੀ ਜਦ ਤੱਕ ਪੰਜਾਬ ਦੀ ਹੈ, ਇਹ ਬਹੁਤ ਖਤਰਨਾਕ ਹੈ, ਕਿਉਂਕਿ ਪੰਜਾਬ ਦੇ ਵਿੱਚ ਜਿਹੜਾ ਸਾਡਾ ਬਾਰਡਰ ਇਲਾਕਾ ਨਾ, ਉਹ ਪਿਛੜਿਆ ਹੋਇਆ। ਤੁਸੀਂ ਡੇਰਾ ਬਾਬਾ ਨਾਨਕ, ਤਰਨ ਤਾਰਨ, ਬਟਾਲੇ ਦੇ ਆਸ-ਪਾਸ ਸਾਰੇ ਪਿੰਡਾਂ 'ਚ ਚਲੇ ਜਾਓ, ਪਿੱਛੇ 6 ਵਜੇ ਤੋਂ ਬਾਅਦ ਬੱਸ ਨਹੀਂ ਚੱਲਦੀ, ਰੋਟੀ ਖਾਣ ਨੂੰ ਨਹੀਂ, ਕਿਸਾਨੀ ਦਾ ਧੰਦਾ ਮਾੜਾ, ਉੱਧਰ ਫੈਕਟਰੀ ਕੋਈ ਹੈ ਨਹੀਂ, ਕਰਨਗੇ ਕੀ ਲੋਕ? ਜੇ ਕਿਸੇ ਨੇ ਡਰੱਗ ਸੁੱਟਤੀ, ਡਰੱਗ ਕਾਕਟੇਲ ਹੈਗਾ, ਚੱਕੋ ਡਰੱਗ, ਹਥਿਆਰ ਵੀ ਚੱਕੋ, ਕੰਮ ਕਰੋ।
ਲਾਣ ਬਹੁਤ ਚੱਲਦੀ ਹੈ ਮੈਨੂੰ ਲੱਗਦਾ ਉਹ ਵੀ।
ਲਾਣ ਤਾਂ ਚਲੋ ਲੋਕਲ ਹੈ ਨਾ, ਲੇਕਿਨ ਜਿਹੜੀ ਮੈਂ ਪਾਕਿਸਤਾਨ ਦੀ ਗੱਲ ਕਰਦਾ, ਉਹ ਵੀ ਨਾਰਕੋ ਟੈਰਰਿਜ਼ਮ ਚਲਾਉਂਦੇ ਆ ਕਿ ਹੈਰੋਇਨ ਭੇਜੋ ਸਾਡੀ, 10 ਕਿਲੋ ਭੇਜੀ ਜਾਊਗਾ, 4 ਕਿਲੋ ਵੀ ਖੱਪ ਗਈ ਤਾਂ ਬਹੁਤ ਪੈਸੇ ਆ ਜਾਣੇ ਆ, ਠੀਕ ਹੈ ਨਾ? ਇਸ ਕਰਕੇ ਉਹ ਧੰਦਾ ਤਾਂ ਬਹੁਤ ਬੇਕਾਬੂ ਨਾਲ ਚੱਲਦਾ। ਜਦ ਤੋਂ ਤੱਕ ਉੱਥੇ ਬਾਰਡਰ ਬੈਲਟ ਦੇ ਵਿੱਚ ਇੰਡਸਟਰੀ ਨਹੀਂ ਲੱਗੂਗੀ, ਉਦੋਂ ਤੱਕ ਪੰਜਾਬ ਸਰਵਾਈਵ ਨਹੀਂ ਕਰ ਸਕਦਾ, ਪੰਜਾਬ ਖੜ੍ਹਾ ਨਹੀਂ ਹੋ ਸਕਦਾ ਪੈਰਾਂ 'ਤੇ।
ਸਰ, ਤੁਸੀਂ ਜਿਵੇਂ ਕ੍ਰਾਈਮ ਰਿਪੋਰਟਿੰਗ ਕੀਤੀ ਹੈ ਨਾ, ਸਾਰਾ ਦੇਖਦੇ ਪਏ ਹੋ, ਹਲੇ ਵੀ ਦੇਖਦੇ ਹੋ ਉਸਨੂੰ, ਸਾਰਾ ਡੂੰਘਾਈ ਤੱਕ ਜਾਂਦੇ ਹੋ ਹਰ ਇੱਕ ਕ੍ਰਾਈਮ ਦੇ ਲਈ, ਕੋਈ ਵੀ ਖਬਰ ਹੋਵੇ। ਤੁਸੀਂ ਕਿਸੇ ਗੈਂਗਸਟਰ ਦੀ ਕੋਈ ਕ੍ਰਾਈਮ ਰਿਪੋਰਟ ਜਿਹੜੀ ਹੈ ਪੜ੍ਹੀ ਹੋਵੇ ਅਤੇ ਤੁਸੀਂ ਉਹ ਖਬਰ ਛਾਪੀ ਹੋਵੇ ਜਾਂ ਖਬਰ ਦੇ ਬਾਰੇ ਦੱਸਿਆ ਹੋਵੇ ਅਤੇ ਕੱਲ੍ਹ ਨੂੰ ਕਦੇ ਕੋਈ ਆਏ ਧਮਕੀ ਦਿੱਤੀ ਹੋਵੇ, ਹੋਇਆ ਕਦੇ ਇੱਦਾਂ?
ਨਹੀਂ, ਮੈਂ ਦੇਖੋ, ਮੈਂ ਤਾਂ ਬੋਲਦਾ ਬਾਈ ਜੀ ਫੈਕਟ 'ਤੇ, ਮੈਂ ਤਾਂ ਕਿਸੇ ਦੇ ਖਿਲਾਫ ਗਾਹੇ ਨਜਾਇਜ਼ ਬੋਲਣਾ ਨਹੀਂ। ਜੋ ਰਿਕਾਰਡ 'ਚ ਹੈ ਨਾ, ਉਹੀ ਗੱਲ ਕਰ ਰਹੇ ਨਾ। ਰਿਕਾਰਡ 'ਚ ਹੀ ਹੈ ਸੁੱਖਾ ਕਾਹਲਵਾਂ ਨੂੰ ਮਾਰਿਆ ਗਿਆ।
ਤੁਸੀਂ ਖੁਦ ਆਪਦੀ ਅੱਖਾਂ ਨਾਲ ਦੇਖਿਆ ਸੀ ਉਸ ਵੇਲੇ?
ਅੱਖਾਂ, ਮੈਂ ਮੌਕੇ 'ਤੇ ਗਿਆ ਸੀ ਫਗਵਾੜੇ ਦੇ ਕੋਲ ਜਦੋਂ ਮਾਰਿਆ, ਮੈਂ ਮੌਕੇ 'ਤੇ ਪਹੁੰਚ ਗਿਆ ਸੀ 10 ਮਿੰਟ ਬਾਅਦ। ਹੁਣ ਮੈਂ ਅੱਖਾਂ ਨਾਲ ਦੇਖਿਆ ਇਹ ਬਈ ਜਿਹੜੇ ਆ ਸੁੱਖਾ ਕਾਹਲਵਾਂ ਨੂੰ ਮਾਰਿਆ ਗਿਆ, ਸੁੱਖਾ ਕਾਹਲਵਾਂ ਦਾ ਗਲੈਮਰ ਕਿੱਦਾਂ ਬਣਿਆ, ਇਹ ਚੀਜ਼ਾਂ 'ਤੇ ਲਿਖਦੇ ਰਹੇ ਆ। ਮੈਂ ਅੱਖਾਂ ਨਾਲ ਦੇਖਿਆ।